ਵਾਸ਼ਿੰਗਟਨ ਦੇ ਸ਼ਹਿਰ ਬੋਥਲ ਦੇ ਗੁਰਦੁਆਰਾ ਸਿੱਖ ਸੈਂਟਰ ਆਫ ਸਿਆਟਲ ਵਿਖੇ ਬੰਦੀ ਛੋੜ ਦਿਵਸ ਤੇ ਦੀਵਾਲੀ ਦਾ ਤਿਉਹਾਰ ਬੜੀ ਸ਼ਰਧਾ ਨਾਲ ਮਨਾਇਆ ਗਿਆ। ਅੱਜ ਸਵੇਰ ਤੋਂ ਹੀ ਸੰਗਤਾਂ ਗੁਰੂ ਘਰ ਨਤਮਸਤਕ ਹੋ ਰਹੀਆਂ ਨੇ ਤੇ ਨਾਲ ਹੀ ਸੰਗਤਾਂ ਨੇ ਗੁਰੂ ਘਰ ਮੱਥਾ ਟੇਕ ਕੇ ਆਪਣਾ ਜੀਵਨ ਸਫਲ ਕੀਤਾ। ਦੀਵਾਲੀ ਦੇ ਤਿਉਹਾਰ ਮੌਕੇ ਅੱਜ ਪੂਰਾ ਦਿਨ ਗੁਰਦੁਆਰਾ ਸਾਹਿਬ ਵਿੱਚ ਰੌਣਕਾਂ ਲੱਗੀਆਂ ਤੇ ਸੰਗਤਾਂ ਨੇ ਪੂਰਾ ਦਿਨ ਗੁਰੂ ਘਰ 'ਚ ਚੱਲੇ ਕੀਰਤਨ ਨੂੰ ਸਰਵਣ ਕੀਤਾ। ਇਸ ਮੌਕੇ ਗੁਰਦੁਆਰਾ ਸਾਹਿਬ ਵਿਖੇ ਲੰਗਰ ਅਟੂਟ ਵਰਤਾਇਆ ਗਿਆ। ਗੁਰੂ ਘਰ ਪਹੁੰਚੀ ਸੰਗਤ ਨੇ ਲੰਗਰ ਵਿੱਚ ਸੇਵਾ ਕਰ ਆਪਣਾ ਜੀਵਨ ਸਫਲ ਕੀਤਾ ਤੇ ਛੋਟੇ ਬੱਚੇ ਤੋਂ ਲੈ ਕੇ ਹਰ ਇੱਕ ਨੇ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇੱਥੇ ਦੀਵਾਲੀ ਦੀ ਖਾਸ ਗੱਲ ਇਹ ਰਹੀ ਹੈ ਕਿ ਇੱਥੇ ਪਟਾਕੇ ਤੇ ਪ੍ਰਦੂਸ਼ਣ ਰਹਿਤ ਦੀਵਾਲੀ ਮਨਾਈ ਗਈ ਹੈ। ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿਖੇ ਦੀਵੇ ਬਾਲੇ ਤੇ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਸਭ ਨੂੰ ਵਧਾਈਆਂ ਦਿੱਤੀਆਂ। ਦੀਵਾਲੀ ਦੇ ਤਿਉਹਾਰ ਤੇ ਬੰਦੀ ਛੋੜ ਦਿਵਸ ਦੀਆਂ Live Punjabi TV ਵੱਲੋਂ ਵੀ ਤੁਹਾਨੂੰ ਬਹੁਤ-ਬਹੁਤ ਵਧਾਈਆਂ। ਬੋਥਲ ਤੋਂ ਗੁਰਪ੍ਰੀਤ ਸਿੰਘ ਤੰਜੂ, Live Punjabi TV.
ਸਦ ਸਦ ਕੁਰਬਾਨਾ, ਨਾਮ ਨ ਬਿਸਰੋ ਇਕ ਖਿਨ ਜਸਾ, ਇਹੋ ਕੀਜੇ ਦਾਨਾ।
ਫਿਰ ਤੇਲ ਦੀਵਾ ਇਉ ਜਲੈ, ਘਰ ਚਾਨਣ ਸਾਹਿਬ ਤੋ ਮਿਲੈ।
ਕਰ ਚਾਨਣ ਸਾਹਿਬ ਤੋਂ ਮਿਲੈ, ਕਰ ਚਾਨਣ ਸਾਹਿਬ ਤੋਂ ਮਿਲੈ, ਕਰ ਚਾਨਣ ਸਾਹਿਬ ਤੋਂ ਮਿਲੈ,
ਕਰ ਚਾਨਣ ਸਾਹਿਬ ਤੋ ਮਿਲੈ।
ਫਿਰ
ਤੇਲ ਦੀਵਾ ਇਉ ਜਲੈ, ਘਰ ਚਾਨਣ ਸਾਹਿਬ ਤੋ ਮਿਲੈ।
ਕਰ ਚਾਨਣ ਸਾਹਿਬ ਤੋਂ ਮਿਲੈ, ਕਰ ਚਾਨਣ ਸਾਹਿਬ ਤੋਂ ਮਿਲੈ, ਕਰ ਚਾਨਣ ਸਾਹਿਬ ਤੋਂ ਮਿਲੈ।
ਕਰ ਚਾਨਣ ਸਾਹਿਬ ਤੋ ਮਿਲੈ।
ਸਦ ਸਦ ਕੁਰਬਾਨਾ। ਨਾਮ ਨ ਬਿਸਰੋ ਇਕ ਖਿਨ ਜਸਾ, ਇਹੋ ਕੀਜੈ ਦਾਨਾ।
ਇਹ ਤੇਲ ਦੀਵਾ ਇਉ ਜਲੈ, ਘਰ ਚਾਨਣ ਸਾਹਿਬ ਤੋ ਮਿਲੈ।
ਕਰ ਚਾਨਣ ਸਾਹਿਬ ਤੋਂ ਮਿਲੈ, ਕਰ ਚਾਨਣ ਸਾਹਿਬ ਤੋਂ ਮਿਲੈ, ਕਰ ਚਾਨਣ ਸਾਹਿਬ ਤੋਂ ਮਿਲੈ।
ਕਰ ਚਾਨਣ ਸਾਹਿਬ ਤੋ ਮਿਲੈ।